ਉੱਨੀ ਸੌ ਸੰਤਾਲੀ 'ਚ ਪੰਜਾਬ ਦੇ ਉਜਾੜੇ, ਲੋਕਾਂ ਦੇ ਨਾਲ ਬਰਬਾਦੀ ਔਰ ਪੰਜਾਬੀਆਂ ਦੀ ਹਿਜਰਤ ਦੇ ਨਾਲ ਜੁੜੀਆਂ ਸੱਚੀਆਂ ਕਹਾਣੀਆਂ ਜੋ Punjabi Radio U S A ਅਗਸਤ ਮਹੀਨੇ 'ਚ ਤੁਹਾਡੇ ਲਈ ਪੇਸ਼ ਕਰ ਰਿਹਾ ਹੈ, ਉਸ ਸੈਗਮੈਂਟ 'ਚ ਮੈਂ ਮਸੂਦ ਮੱਲੀ ਆਪ ਸਭ ਨੂੰ ਜੀ ਆਇਆਂ ਨੂੰ ਕਹਿਣਾ, ਬੜਾ ਨਿੱਘਾ ਜਿਹਾ ਸਵਾਗਤ ਹੈ। ਸਾਡੀ ਅੱਜ ਦੀ ਕਹਾਣੀ ਹੈ ਸੁਲਤਾਨਾ ਬੇਗਮ। ਸੁਲਤਾਨਾ ਬੇਗਮ ਕੌਣ ਸੀ? ਆਪਣੇ ਸੁਣਨ ਔਰ ਦੇਖਣ ਵਾਲਿਆਂ ਨੂੰ ਦੱਸਦੇ ਜਾਈਏ ਕਿ Punjabi ਦੀ ਬਹੁਤ ਵੱਡੀ ਕਹਾਣੀਕਾਰ, ਨਾਵਲ ਨਿਗਾਰ ਔਰ ਸਾਹਤਕਾਰ ਲਿਖਾਰੀ ਸੁਲਤਾਨਾ ਬੇਗਮ ਦਾ ਤਾਲੁਕ ਚੜ੍ਹਦੇ ਪੰਜਾਬ ਦੇ ਨਾਲ ਸੀ। ਜੀ ਹਾਂ, ਇਹ ਅਸਲੀ ਔਰ ਸੱਚੀ ਕਹਾਣੀ ਹੈ। ਸੁਲਤਾਨਾ ਬੇਗਮ ਦਰਜਨਾਂ ਕਿਤਾਬਾਂ ਦੀਆਂ ਲਿਖਾਰੀ ਸਨ, ਪਰ ਸਾਰੇ ਸਾਹਤਕਾਰੀ ਦੇ ਨਾਲੋਂ ਬਹੁਤਾ ਉਹਨਾਂ ਦੇ ਦੁੱਖ ਦੇ ਹਵਾਲੇ ਦੇ ਨਾਲ ਉਹਨਾਂ ਨੂੰ ਜਾਣਦੇ ਸਨ। ਸੁਲਤਾਨਾ ਬੇਗਮ ਦੇ ਮਾਪੇ ਉੱਨੀ ਸੌ ਸੰਤਾਲੀ 'ਚ ਚੜ੍ਹਦੇ ਪਾਸਿਓਂ ਲਹਿੰਦੇ ਪਾਸੇ ਨੂੰ ਆਏ। ਸੁਲਤਾਨਾ ਬੇਗਮ ਵੀ ਨਿੱਕੀ ਜਿਹੀ ਸੀਗੀ, ਉਹ ਵੀ ਇਹਨਾਂ ਦੇ ਨਾਲ ਟੁਰ ਪਈ। ਪਹਿਲਾਂ ਇਹ ਦੱਸਦੇ ਜਾਈਏ ਕਿ ਸੁਲਤਾਨਾ ਬੇਗਮ ਦਾ ਜੱਗ ਚਲਾਣਾ ਅੱਜ ਤੋਂ ਕੋਈ ਤਿੰਨ ਚਾਰ ਸਾਲ ਪਹਿਲਾਂ ਹੋ ਗਿਆ ਹੈ। ਹਰ ਸਾਲ ਪਾਕਿਸਤਾਨ 'ਚ ਜਦੋਂ ਜਦੋਂ ਵਰਲਡ Punjabi ਕਾਨਫਰੰਸ ਹੁੰਦੀ ਸੀਗੀ ਤੇ ਸੁਲਤਾਨਾ ਬੇਗਮ ਇਸ ਕਾਨਫਰੰਸ ਦੀ ਰੌਣਕ ਜ਼ਰੂਰ ਬਣਦੀਆਂ ਸਨ। ਉਹ ਚੜ੍ਹਦੇ ਪਾਸਿਓਂ ਲਹਿੰਦੇ ਪਾਸੇ ਜ਼ਰੂਰ ਆਉਂਦੀਆਂ ਸਨ, ਪਰ ਕਾਨਫਰੰਸ ਨਾਲੋਂ ਬਹੁਤਾ ਉਹਨਾਂ ਦੇ ਆਉਣ ਦਾ ਸਬਬ ਹੁੰਦਾ ਸੀਗਾ ਆਪਣੇ ਮਾਪਿਆਂ ਨੂੰ ਲੱਭਣਾ। ਉਹਨਾਂ ਨੇ ਦਰਜਨ ਭਰ ਜਿਹੜੀਆਂ ਕਿਤਾਬਾਂ, ਨਾਵਲ, ਅਫਸਾਨੇ ਲਿਖੇ, ਕਹਾਣੀਆਂ ਲਿਖੀਆਂ, ਉਹ ਵੀ ਵਿਛੋੜੇ ਦੇ ਉੱਤੇ ਔਰ ਉੱਨੀ ਸੌ ਸੰਤਾਲੀ ਦੇ ਦਰਦਾਂ ਦੇ ਨਾਲ ਜੁੜੀਆਂ ਸਨ। ਆਖਿਆ ਜਾਂਦਾ ਹੈ ਕਿ ਉੱਨੀ ਸੌ ਸੰਤਾਲੀ 'ਚ ਜਦੋਂ ਸੁਲਤਾਨਾ ਬੇਗਮ ਔਰ ਉਹਦੇ ਘਰ ਵਾਲਿਆਂ ਨੇ ਚੜ੍ਹਦੇ ਪਾਸਿਓਂ ਲਹਿੰਦੇ ਪੰਜਾਬ ਨੂੰ ਹਿਜਰਤ ਕੀਤੀ ਤੇ ਇਸ ਮੁਸਲਮਾਨ ਪਰਿਵਾਰ ਦੇ ਉੱਤੇ ਵੀ ਹਮਲਾ ਹੋਇਆ। ਰਾਹ ਦੇ ਵਿੱਚ ਸੁਲਤਾਨਾ ਬੇਗਮ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ, ਪਰ ਕਿਸੇ ਨੇਕ ਦਿਲ ਨੇ ਪਿੱਛੋਂ ਆ ਕੇ ਇਸ ਖੂਨ ਖਰਾਬੇ ਦੇ ਵਿੱਚ ਖੂਹ ਚੋਂ ਆਉਂਦੀ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਔਰ ਸੁਲਤਾਨਾ ਬੇਗਮ ਨੂੰ ਕੱਢ ਲਿਆ। ਇਹ ਇੱਕ ਬੱਬਰ ਸ਼ੇਰ ਸਿੱਖ ਸਰਦਾਰ ਸੀਗਾ ਜਿਨਨੇ ਸੁਲਤਾਨਾ ਬੇਗਮ ਨੂੰ ਘਰ ਲਿਜਾ ਕੇ ਉਹਦੀ ਪਾਲਣਾ ਕੀਤੀ। ਸੁਲਤਾਨਾ ਬੇਗਮ ਦੀ ਉਸ ਵੇਲੇ ਉਮਰ ਕੋਈ ਦਸ ਗਿਆਰਾਂ ਸਾਲ ਦੱਸੀ ਜਾਂਦੀ ਹੈ। ਸੁਲਤਾਨਾ ਬੇਗਮ ਦੇ ਅੱਖਾਂ ਔਰ ਦਿਮਾਗ ਦੇ ਵਿੱਚ ਆਪਣੇ ਮਾਪੇ, ਆਪਣੇ ਭਰਾਵਾਂ ਦੇ ਨਕਸ਼ੇ ਮੌਜੂਦ ਸਨ। ਆਖਿਆ ਜਾਂਦਾ ਹੈ ਕਿ ਉੱਨੀ ਸੌ ਸੱਠ ਦੇ ਵਿੱਚ ਉਹ ਪਹਿਲੀ ਵਾਰ ਪਾਕਿਸਤਾਨ ਆਈ। ਉਹਨੇ ਆਪਣੇ ਮਾਪਿਆਂ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ। ਪਾਕਿਸਤਾਨ 'ਚ ਜਿਹੜੇ ਜਿਹੜੇ ਲਿਖਾਰੀ ਉਹਨਾਂ ਨੂੰ ਜਾਣਦੇ ਸਨ, ਉਹਨਾਂ ਨੇ ਆਪਣੇ ਮਾਪਿਆਂ ਦੀਆਂ, ਭੈਣ ਭਰਾਵਾਂ ਦੀਆਂ, ਮਾਂ ਦੀਆਂ ਨਿਸ਼ਾਨੀਆਂ ਉਹਨਾਂ ਨੂੰ ਵੀ ਦੱਸੀਆਂ, ਪਰ ਉੱਨੀ ਸੌ ਸੱਤਰ ਦੇ ਦਹਾਕੜੇ ਦੇ ਮੁੱਕਣ ਤੱਕ ਸੁਲਤਾਨਾ ਬੇਗਮ ਔਰ ਉਹਦੇ ਮਾਪਿਆਂ ਦਾ ਕੋਈ ਪਤਾ ਨਾ ਲੱਗਾ। ਫਿਰ ਅਚਾਨਕ ਅੱਸੀ ਦੇ ਦਹਾਕੜੇ ਦੇ ਸ਼ੁਰੂ 'ਚ ਸੁਲਤਾਨਾ ਬੇਗਮ ਨੂੰ ਪਤਾ ਲੱਗਾ ਕਿ ਲਹਿੰਦੇ ਪੰਜਾਬ 'ਚ ਲਾਹੌਰ ਸ਼ਹਿਰ ਦੇ ਅੰਦਰ, ਜੀ ਹਾਂ, ਪੰਜਾਬ ਦੀ ਰਾਜਧਾਨੀ 'ਚ ਇੱਕ ਮੈਟਰੋਪੋਲ ਸਿਨੇਮਾ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇਹ ਸਿਨੇਮਾ ਜਿਨ੍ਹਾਂ ਨੂੰ ਅਲਾਟ ਹੋਇਆ, ਉਹਨਾਂ ਦਾ ਨਾਂ ਇਹ ਇਹ ਸੀ, ਪਰ ਉਹ ਕਹਿੰਦੇ ਨੇ ਕਿ ਉਹਨਾਂ ਦੀ ਨਾ ਤਾਂ ਕੋਈ ਕੁੜੀ ਰਾਹ 'ਚ ਮਰੀ ਸੀ, ਨਾ ਕੋਈ ਵਿਛੜੀ ਸੀ, ਪਰ ਇਹ ਨਾਂ ਸਾਰੇ ਉਹੀ ਸਨ ਜੋ ਸੁਲਤਾਨਾ ਬੇਗਮ ਦੇ ਪਿਓ ਦਾ ਨਾਮ ਸੀ, ਜੋ ਸੁਲਤਾਨਾ ਬੇਗਮ ਦੇ ਭਰਾਵਾਂ ਦਾ ਨਾਮ ਸੀ। ਸੁਲਤਾਨਾ ਬੇਗਮ ਨੇ ਅੱਸੀ ਦੇ ਦਹਾਕੜੇ 'ਚ ਪਾਕਿਸਤਾਨ ਆਉਣ ਦੇ ਬੜੇ ਯਤਨ ਕੀਤੇ। ਤਿੰਨ ਵਾਰ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਨਾ ਮਿਲ ਸਕਿਆ।
ਉਸ ਤੋਂ ਬਾਅਦ ਨੱਬੇ ਦੇ ਦਹਾਕੜੇ 'ਚ ਪਾਕਿਸਤਾਨ 'ਚ ਵਰਲਡ Punjabi ਕਾਨਫਰੰਸ ਸ਼ੁਰੂ ਹੋਈ। ਇਹ ਕਾਨਫਰੰਸ ਫਖਰ ਜ਼ਮਾਨ ਹੋਣੀਂ ਕਰਾਉਂਦੇ ਸਨ, ਜਿਨ੍ਹਾਂ ਦਾ ਆਪਣਾ ਤਾਲੁਕ ਪਾਕਿਸਤਾਨ ਪੀਪਲਜ਼ ਪਾਰਟੀ ਦੇ ਨਾਲ ਹੈ ਔਰ ਉਹ ਸੈਨੇਟਰ ਵੀ ਰਹੇ। ਹੁਣ ਵੀ ਇਹ ਕਾਨਫਰੰਸ ਹਰ ਸਾਲ ਹੁੰਦੀ ਹੈ। ਸੁਲਤਾਨਾ ਬੇਗਮ ਪਹਿਲੀ ਵਾਰ ਜਦੋਂ ਇਸ ਕਾਨਫਰੰਸ 'ਚ ਆਈ ਤੇ ਉਹਦੀਆਂ ਤਸਵੀਰਾਂ ਔਰ ਖਬਰਾਂ ਪਾਕਿਸਤਾਨੀ ਅਖਬਾਰਾਂ 'ਚ ਲੱਗੀਆਂ। ਪਹਿਲੇ ਸਫ਼ਿਆਂ ਤੇ ਇਸ ਸਟੋਰੀ ਨੂੰ ਥਾਂ ਲੱਭੀ ਕਿ ਇਹ ਇੱਕ ਐਸੀ ਕੁੜੀ ਹੈ ਜਿਹਦੇ ਮਾਪੇ ਪਾਕਿਸਤਾਨ 'ਚ ਨੇ। ਖਬਰ ਜਦੋਂ ਧੁੰਮੀ ਤੇ ਪਤਾ ਲੱਗਾ ਕਿ ਮੈਟਰੋਪੋਲ ਸਿਨੇਮਾ ਦੇ ਜਿਹੜੇ ਮਾਲਕ ਨੇ, ਉਹ ਵਾਕਈ ਸੁਲਤਾਨਾ ਬੇਗਮ ਦੇ ਮਾਂ ਪਿਓ ਔਰ ਭਰਾ ਸਨ, ਪਰ ਉਹ ਕਈ ਦਹਾਕੜੇ ਪਹਿਲੋਂ ਹੀ ਇਹ ਸਿਨੇਮਾ ਵੇਚ ਕੇ ਲਾਇਲਪੁਰ ਫੈਸਲਾਬਾਦ ਵਾਲੇ ਪਾਸੇ ਜਾ ਕੇ ਵਸ ਗਏ ਸਨ। ਉੱਥੇ ਵੀ ਪਤਾ ਕਰਾਇਆ ਗਿਆ, ਪਰ ਸੁਲਤਾਨਾ ਬੇਗਮ ਦੇ ਮਾਪੇ ਔਰ ਇਹ ਭੈਣ ਭਰਾ ਨਾ ਮਿਲੇ। ਪਾਕਿਸਤਾਨ ਔਰ ਭਾਰਤ, ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਲਿਖਾਰੀਆਂ ਦਾ ਇੱਕ ਆਮ ਖਿਆਲ ਇਹ ਹੈ ਕਿ ਸੁਲਤਾਨਾ ਬੇਗਮ ਦੇ ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ ਉਹਦੇ ਜੀਂਦੇ ਹੋਣ ਦਾ ਪਤਾ ਲੱਗ ਗਿਆ ਸੀਗਾ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਸੁਲਤਾਨਾ ਬੇਗਮ ਨੇ ਵਿਆਹ ਇੱਕ ਸਿੱਖ ਸਰਦਾਰ ਦੇ ਨਾਲ ਕਰ ਲਿਆ ਹੈ ਔਰ ਉਹ ਸਿੱਖ ਸਰਦਾਰ ਐਸਾ ਨੇਕ ਦਿਲ ਹੈ ਕਿ ਜਿਹਨੇ ਸੁਲਤਾਨਾ ਬੇਗਮ ਨੂੰ ਉਹਦਾ ਧਰਮ ਬਦਲਣ ਲਈ ਮਜਬੂਰ ਨਹੀਂ ਕੀਤਾ, ਉਹਦੀ ਜ਼ਿੰਦਗੀ, ਉਹਦੀ ਹਯਾਤੀ, ਉਹਦੀ ਰਾਖੀ ਦੀ ਜ਼ਿੰਮੇਵਾਰੀ ਚੁੱਕੀ, ਆਪਣੇ ਵਚਨਾਂ ਤੇ ਵੀ ਕਾਇਮ ਰਿਹਾ ਔਰ ਉਹਨੂੰ ਵੀ ਆਪਣੇ ਧਰਮ ਦੇ ਮੁਤਾਬਕ ਜੀਣ ਦਿੱਤਾ। ਪਰ ਇਹ ਗੱਲ ਸ਼ਾਇਦ ਸੁਲਤਾਨਾ ਬੇਗਮ ਦੇ ਮਾਪਿਆਂ ਨੂੰ ਬੁਰੀ ਲੱਗੀ ਔਰ ਉਹ ਆਪ ਲੁਕ ਗਏ। ਅੰਦਰ ਤੜਫਾ ਤੇ ਹੋਏਗਾ, ਪਰ ਇਸ ਇੱਕ ਕਾਰਨ ਉਹਨਾਂ ਨੇ ਆਪਣੀ ਧੀ ਨੂੰ ਨਾ ਵੇਖਣਾ ਗਵਾਰਾ ਕੀਤਾ ਔਰ ਨਾ ਮਿਲਣਾ ਗਵਾਰਾ ਕੀਤਾ। ਔਰ ਸੁਲਤਾਨਾ ਬੇਗਮ ਲਾਹੌਰ ਮੈਟਰੋਪੋਲ ਸਿਨੇਮਾ ਦੇ ਨਾਲ ਜੁੜਦੀਆਂ ਸਾਰੀਆਂ ਗਲੀਆਂ ਦੇ ਕੱਖ ਰੋਲ ਹਟੀ। ਜਦੋਂ ਜਦੋਂ ਪਾਕਿਸਤਾਨ ਆਉਂਦੀ ਸੀ, ਕਾਨਫਰੰਸ ਨਾਲੋਂ ਬਹੁਤਾ ਮੈਟਰੋਪੋਲ ਸਿਨੇਮਾ ਦੀਆਂ ਕੰਧਾਂ ਨੂੰ ਹੱਥ ਫੇਰ ਫੇਰ ਵੇਖਦੀ ਸੀ। ਸਿਨੇਮੇ ਦੇ ਅੰਦਰ ਜਾਂਦੀ ਸੀਗੀ, ਉੱਥੋਂ ਦੇ ਇੱਕ ਇੱਕ ਟਿਕਾਣੇ ਨੂੰ ਵੇਖਦੀ ਸੀ, ਪੁਰਾਣੀਆਂ ਸ਼ੈਵਾਂ ਨੂੰ ਵੇਖਦੀ ਸੀ ਔਰ ਤਸੱਵੁਰ ਕਰਦੀ ਸੀਗੀ ਕਿ ਸ਼ਾਇਦ ਇੱਥੇ ਮੇਰਾ ਪਿਓ ਬਹਿੰਦਾ ਹੋਏ, ਇੱਥੇ ਮੇਰਾ ਭਰਾ ਖਲੋਂਦਾ ਹੋਏ। ਆਲੇ ਦੁਆਲੇ ਦੀਆਂ ਗਲੀਆਂ ਦੇ ਵਿੱਚ ਉਸ ਘਰ ਨੂੰ ਲੱਭਦੀ ਸੀ ਜਿਹੜਾ ਅੱਜ ਤੱਕ ਉਹਨੂੰ ਨਾ ਲੱਭਾ, ਜਿੱਥੇ ਉਹਦੇ ਮਾਪੇ ਰਹਿੰਦੇ ਸਨ। ਲਾਇਲਪੁਰ ਜਾਣ ਦੀ ਰੀਝਵੰਦ ਰਹੀ, ਪਰ ਕੋਈ ਸੁਰ ਨਾ ਲੱਭਾ। ਇਸ ਤਰ੍ਹਾਂ ਆਪਣੇ ਮਾਪਿਆਂ ਨੂੰ ਸੰਤਾਲੀ ਦੇ ਵਿੱਚ ਵਿਛੜੀ ਸੁਲਤਾਨਾ ਬੇਗਮ ਪਾਕਿਸਤਾਨ ਆ ਕੇ ਬੜਾ ਲੱਭਦੀ ਰਹੀ। ਉਹਨੇ ਪਾਕਿਸਤਾਨ ਤੇ ਲੱਭ ਲਿਆ, ਪਰ ਆਪਣੇ ਮਾਪੇ ਨਾ ਲੱਭ ਸਕੀ ਔਰ ਦੁਨੀਆ ਤੋਂ ਚਲੀ ਗਈ। ਇੱਕ ਸੁਲਤਾਨਾ ਬੇਗਮ ਨਹੀਂ, ਇਹੋ ਜਿਹੀਆਂ ਕਈ ਸੁਲਤਾਨਾਂ ਨੇ ਜਿਹੜੀਆਂ ਵਿਛੜੀਆਂ, ਇਹੋ ਜਿਹੇ ਕਈ ਮਾਪੇ ਨੇ ਜਿਨ੍ਹਾਂ ਨੂੰ ਆਪਣੀ ਧੀ ਦੇ ਜੀਂਦਿਆਂ ਹੋਣ ਦਾ ਤੇ ਪਤਾ ਲੱਗਾ, ਪਰ ਉਹ ਪਾਲਣ ਵਾਲੇ, ਸਾਂਭਣ ਵਾਲਿਆਂ ਦਾ ਅਹਿਸਾਨ ਚੁੱਕਣ ਦੀ ਥਾਂ ਬਿਲਕੁਲ ਮੁਨਕਰ ਹੋ ਗਏ ਔਰ ਧੀਆਂ ਨੂੰ ਕਬੂਲਣ ਤੋਂ ਇਨਕਾਰੀ ਹੋ ਗਏ। ਇਹ ਫੱਟ, ਇਹ ਦਾਗ, ਇਹ ਰੋਗ, ਇਹ ਦਰਦ ਵੀ ਸੰਤਾਲੀ ਦੀ ਵੰਡ ਦਾ ਦਿੱਤਾ ਹੈ ਕਿ ਕਈ ਸੁਲਤਾਨਾ ਬੇਗਮ ਆਪਣੇ ਮਾਪਿਆਂ ਨੂੰ ਇੱਕ ਅੱਖ ਵੇਖਣ ਲਈ ਤਰਸਦੀਆਂ ਰਹੀਆਂ। ਕਈ ਮਾਪੇ ਆਪਣੀਆਂ ਉਹ ਧੀਆਂ ਜਿਹੜੀਆਂ ਬਚ ਤੇ ਗਈਆਂ, ਪਰ ਉਹਨਾਂ ਦੇ ਬਚਣ ਤੋਂ ਬਾਅਦ ਇਹ ਦੁਆ ਕਰਦੇ ਰਹੇ ਕਿ ਇਸ ਹਾਲ 'ਚ ਬਚਣਾ ਸੀ ਤੇ ਇਹ ਮਰ ਜਾਣੀ ਚੰਗੀ ਸੀਗੀ ਜਾਂ ਇਹ ਮਰ ਹੀ ਜਾਂਦੀ। ਉਹ ਧੀਆਂ ਦੇ ਸਾਹਮਣੇ ਨਾ ਆਏ ਔਰ ਨਾ ਉਹਨਾਂ ਨੇ ਕਬੂਲ ਕੀਤਾ। Punjabi Radio U S A ਦੇ ਨਾਲ ਜੁੜੇ ਰਹਿਣਾ। ਸੱਚੀਆਂ ਕਹਾਣੀਆਂ ਦੀ ਇਹ ਲੜੀ ਅਸੀਂ ਤੁਹਾਡੇ ਵਾਸਤੇ ਅਗਸਤ ਦੇ ਮਹੀਨੇ 'ਚ ਇਸ ਤਰ੍ਹਾਂ ਹੀ ਪੇਸ਼ ਕਰਦੇ ਰਹਾਂਗੇ।